ਮੋਗਾ ਚ ਆਪਣੀਆਂ ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਤੇ ਆਵਾਹਨ ਤੇ ਕਿਸਾਨ ਯੂਨੀਅਨ ਏਕਤਾ ਗਰਾਹਾ ਅਤੇ ਕੀਰਤ ਕਿਸਾਨ ਯੂਨੀਅਨ ਦੇ ਹਜ਼ਾਰਾਂ ਕਿਸਾਨਾਂ ਨੇ ਕੀਤੀ ਕਾਨਫਰੰਸ ਅਤੇ ਰੈਲੀ ਕੱਢੀ 14 ਮਾਰਚ ਨੂੰ ਦਿੱਲੀ ਚ ਹੋਵੇਗੀ ਮਹਾ ਪੰਚਾਇਤ ਦੇ ਵੱਲੋਂ ਅੱਜ ਧਰਨਾ ਲਾ ਕੇ ਰੋਸ ਮਾਰਚ ਕੀਤਾ ਜਾ ਰਿਹਾ ਕੀ ਕਾਰਨ ਹੈ ਜੀ ਇਹਦਾ ਕਾਰਨ ਜਿਹੜੀਆਂ ਮੰਗਾਂ ਤੋਂ ਸਰਕਾਰ ਮੁੱਕਰੀ ਬੈਠੀ ਆ ਮੋਦੀ ਸਰਕਾਰ ਜੋ 2021 ਦੇ ਵਿੱਚ ਦਿੱਲੀ ਕੋਲ ਮੁਲਤ ਵੀ ਕਰਨ ਮੌਕੇ ਲਿਖਤੀ ਦਿੱਤੀਆਂ ਸੀ ਖਾਸ ਕਰਕੇ ਐਮਐਸਪੀ ਦੀ ਕਾਨੂੰਨੀ ਗਾਰੰਟੀ ਵਾਲੀ ਮੰਗ ਕਰਜ਼ਾ ਮੁਕਤੀ ਵਾਲੀ ਮੰਗ ਬੁਢਾਪਾ ਪੈਨਸ਼ਨ ਵਾਲੀ ਮੰਗ 8-9 ਮੰਗਾਂ ਲਿਖਤੀ ਰੂਪ ਚ ਦਿੱਤੀਆਂ ਸੀ ਖੇਤੀਬਾੜੀ ਮੰਤਰਾਲੇ ਨੇ ਉਹਨਾਂ ਸਾਰੀਆਂ ਚੋਂ ਇੱਕ ਵੀ ਲਾਗੂ ਨਹੀਂ ਕੀਤੀ ਅਜੇ ਤੱਕ ਉਹਨਾ ਮੰਗਾਂ ਤੇ ਦਵਾਰਾ ਘੋਲ ਛੇੜਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੁਝ ਜਥੇਬੰਦੀਆਂ ਵੱਲੋਂ ਆਪਣੇ ਤੌਰ ਤੇ ਵੀ ਹੈਗਾ ਪਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਪੰਜਾਬ ਦੇ ਵਿੱਚ ਸਾਂਝੇ ਤੌਰ ਤੇ ਸੱਦਾ ਦਿੱਤਾ ਗਿਆ ਅੱਜ ਦਾ ਇਸ ਤੋਂ ਪਹਿਲਾਂ ਆਲ ਇੰਡੀਆ ਦੇ ਸੱਦੇ ਦੋ ਆ ਚੁੱਕੇ ਆ 26 ਜਨਵਰੀ ਵਾਲਾ ਤੇ 16 ਫਰਵਰੀ ਵਾਲਾ ਅੱਜ ਤੀਜਾ ਸੱਦਾ ਜਿਹੜਾ ਇਹ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਦਿੱਤਾ ਗਿਆ ਜਿਹਦੇ ਵਿੱਚ ਭਾਰਤੀ ਕਿਸਾਨ ਯੂਨਇਤਾ ਗਰਾਹਾਂ ਵੀ ਸ਼ਾਮਲ ਹੈ ਅੱਜ ਦਾ ਸੱਦਾ ਤਿੰਨ ਜਥੇਬੰਦੀਆਂ ਨੇ ਦਿੱਤਾ ਸੀ ਪਰ ਚੌਥੀ ਜਥੇਬੰਦੀ ਭਾਰਤੀ ਕਿਰਤੀ ਕਿਸਾਨ ਯੂਨੀਅਨ ਵਾਲੇ ਵੀ ਸ਼ਾਮਲ ਹੋਏ ਆ ਇਹਦੇ ਵਿੱਚ ਪਰ ਇਸ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਇੰਡੀਆ ਦਾ ਸੱਦਾ ਜਿਹੜਾ ਗਾਹਾਂ 14 ਮਾਰਚ ਦਾ ਦਿੱਤਾ ਹੋਇਆ ਰਾਮਲੀਲਾ ਮੈਦਾਨ ਦਿੱਲੀ ਦੇ ਵਿੱਚ ਕਿਸਾਨ ਮਜ਼ਦੂਰ ਮਹਾਪੰਚਾਇਤ ਕਰਨ ਦਾ ਜਾਣੀ ਇਹ ਅੱਜ ਦਾ ਸੱਦਾ ਵੀ ਉਨਾ ਹੀ ਮੰਗਾਤੇ ਐ ਐਮਐਸਪੀ ਕਰਜ਼ਾ ਮੁਕਤੀ ਬੁਢਾਪਾ ਪੈਨਸ਼ਨ ਲਖੀਮਪੁਰ ਖੀਰੀ ਦੇ ਸ਼ਹੀਦਾਂ ਦੇ ਵਾਰਸਾਂ ਨੂੰ ਇਨਸਾਫ ਜਨਤਕ ਵੰਡ ਪ੍ਰਣਾਲੀ ਮਜ਼ਬੂਤ ਕਰਨੀ ਡਬਲਯੂਟੀਓ ਤੋਂ ਬਾਹਰ ਆਓ ਇਹੋ ਜਿਹੀਆਂ ਮੰਗਾਂ ਤੇ ਹੀ ਅੱਜ ਦਾ ਸੱਦਾ ਤੇ ਇਹਨਾ ਮੰਗਾਤੇ 14 ਮਾਰਚ ਦਾ ਜਿਹੜਾ ਸੱਦਾ ਹੈ ਦਿੱਲੀ ਦੇ ਵਿੱਚ ਦਿੱਲੀ ਚੱਲੋ ਦਾ ਸੱਦਾ ਉਹ ਪੂਰੇ ਹਾਲ ਇੰਡੀਆ ਦਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੇ ਵੱਲੋਂ ਸੱਦਾ ਜੇ ਕੋਕਰੀ ਸਾਹਿਬ ਫਿਰ ਤੁਹਾਨੂੰ ਉੱਥੇ ਦਸਰਾ ਦਦ ਰੁਕਿਆ ਜਾਂਦਾ ਤੇ ਤੁਹਾਡੀ ਅਗਲੀ ਰਣਨੀਤੀ ਕੀ ਹੋਊਗੀ ਦੇਖੋ ਜਿੱਥੇ ਵੀ ਰੁਕਿਆ ਜਾਊਗਾ ਉੱਥੇ ਹੀ ਮੋਰਚਾ ਸ਼ੁਰੂ ਹੋ ਜਾਊਗਾ ਵੈਸੇ ਅਜੇ ਫਿਲਹਾਲ ਜੋ ਐਲਾਨ ਹੈ ਇੱਕ ਦਿਨ ਦਾ ਹੈ ਕਿਸਾਨ ਮਜ਼ਦੂਰ ਮਹਾ ਪੰਚਾਇਤ ਰਾਮਲੀਲਾ ਮੈਦਾਨ ਦੇ ਵਿੱਚ ਪਰ ਜੇ ਸਰਕਾਰ ਸਾਨੂੰ ਰਸਤਿਆਂ ਦੇ ਵਿੱਚ ਰੋਕੂਗੀ ਤਾਂ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ ਸੜਕਾਂ ਜਾਮ ਹੋਣ ਦੀ ਉਹ ਸੰਯੁਕਤ ਕਿਸਾਨ ਮੋਰਚੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਣੀ ਕਿਉਂਕਿ ਸਾਡਾ ਕੋਈ ਸੰਦਾ ਨਹੀਂ ਹੈ ਸੜਕਾਂ ਜਾਂ ਰੇਲਾਂ ਜਾਮ ਕਰਨ ਦਾ ਪੂਰਾ ਸ਼ਾਂਤਮਈ ਉਹ ਕਿਸਾਨ ਮਜ਼ਦੂਰ ਮਹਾ ਪੰਚਾਇਤ ਦਿੱਲੀ ਦੇ ਵਿੱਚ ਪਹੁੰਚ ਕੇ ਪੈਦਲ ਵੀ ਤੇ ਆਪੋ ਆਪਣੇ ਸਾਧਨਾ ਰਾਹੀਂ ਵੀ ਉਹ ਕਿਸਾਨ ਮਜ਼ਦੂਰ મહਾਂ ਪੰਚਾਇਤ ਕਾਮਯਾਬ ਹੋਣੀ ਆ ਕੀ ਮਹਾ ਸਭਾ ਜਿਹੜੀ ਕਰ ਰਹੇ ਹੋ ਇਹ ਮੰਗਾਂ ਪੂਰੀਆਂ ਕਰਨ ਦੀ ਆ ਕਿ ਮੋਦੀ ਨੂੰ ਹਟਾਉਣ ਦੀਆਂ ਮੰਗਾਂ ਵਾਂ ਨਹੀਂ ਜੀ ਸਾਡੀ ਇਕੱਲੇ ਮੋਦੀ ਨੂੰ ਹਟਾਉਣ ਦੀ ਕੋਈ ਮੰਗ ਨਹੀਂ ਜਿੰਨੇ ਵੀ ਸਾਮਰਾਜੀਆਂ ਦੇ ਪੱਖ ਚ ਭੁਗਤਣ ਵਾਲੇ ਰਾਜਸੀ ਨੇਤਾ ਹੁਣ ਤੱਕ ਜਿੰਨੇ ਵੀ ਆਏ ਆ ਸਾਹਮਣੇ ਰਾਜ ਗੱਦੀ ਤੇ ਸਾਰੇ ਹੀ ਉਹਨਾਂ ਚੋਂ ਆ ਜਿਹੜੇ ਸਾਮਰਾਜੀ ਨੀਤੀਆਂ ਤੇ ਪਹਿਰਾ ਦੇਣ ਵਾਲੇ ਆ ਸਾਣੇ ਆਪ ਪਾਰਟੀ ਦਾ ਭਗਵਾਨਤ ਮਾਨ ਜਾਂਕੇ ਜਿਰੀਵਾਲ ਸਾਰੇ ਸਮਰਾਜੀ ਨੀਤੀਆਂ ਤੇ ਡਬਲਯੂਟੀਓ ਦੀਆਂ ਨੀਤੀਆਂ ਤੇ ਪਹਿਰਾ ਦੇਣ ਵਾਲੇ ਆ ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਦਾ ਇਹ ਕੋਈ ਸੱਦਾ ਨਹੀਂ ਵੀ ਫਲਾਣੇ ਨੂੰ ਹਰਾਓ ਤੇ ਫਲਾਣੇ ਨੂੰ ਜਿਤਾਓ ਉਹ ਕਿਸਾਨਾਂ ਨੇ ਜਾਂ ਮਜ਼ਦੂਰਾਂ ਨੇ ਜਿਹੜੇ ਕੋਈ ਵੋਟਾਂ ਪਾਉਣਗੇ ਉਹਨਾਂ ਨੇ ਆਪ ਸੋਚਣਾ ਕਿ ਨੂੰ ਪਾਉਣੀ ਕਿ ਨੂੰ ਨਹੀਂ ਪਾਉਣੀ ਜਾਂ ਬਿਲਕੁਲ ਨਹੀਂ ਪਾਉਣੀ ਇਹ ਉਹਨਾਂ ਦੀ ਮਰਜ਼ੀ ਹੈ ਸਾਡਾ ਤਾਂ ਇਹ ਸੱਦਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੰਘਰਸ਼ ਤੋਂ ਬਿਨਾ ਕੋਈ ਮੰਗ ਨਹੀਂ ਮੰਨੀ ਜਾਣੀ ਸੰਘਰਸ਼ ਨਾਲ ਹੀ ਮੰਗਾਂ ਅੱਗੇ ਹਾਸਲ ਹੋਈਆਂ ਕਾਲੇ ਕਾਨੂੰਨ ਖਤਮ ਕਰਾਏ ਆ ਸੰਘਰਸ਼ ਨਾਲ ਹੀ ਉਹ ਜੇ ਵੱਡੇ ਸੰਘਰਸ਼ ਨਾਲ ਇੱਕਜੁੱਟ ਸੰਘਰਸ਼ ਦੇ ਨਾਲ ਹੀ ਹੱਲ ਕਰਾਇਆ ਜਾਣਾ ਨੇ ਤਾਂ ਇਹ ਕਿਹਾ ਵਿਆ ਨਾ ਵੀ ਅਸੀਂ ਅੰਦਰ ਦਿੱਲੀ ਦੇ ਅੰਦਰ ਇਹਨਾਂ ਨੂੰ ਅੰਦਰ ਜਾਣ ਹੀ ਨਹੀਂ ਦੇਣਾ ਇਹਨਾਂ ਨੂੰ ਬਾਰਡਰ ਪਾਰ ਹੀ ਨਹੀਂ ਕਰਨ ਦੇਣਾ ਇਹ ਕਹੂਗੀ ਸਰਕਾਰ ਇਹ ਸਮਾਂ ਦੱਸੂਗਾ ਜੇਲ੍ਹਾਂ ਆਮ ਬੰਦੀਆਂ ਸਰਕਾਰ ਦੇ ਸਾਹ ਸੂਤਣ ਵਾਲੀਆਂ ਹੋ ਗਈਆਂ ਫਿਰ ਸਰਕਾਰ ਦੇ ਬਸ ਚ ਨਹੀਂ ਰਹਿਣੀ ਤੇ ਲਾਮਬੰਦੀਆਂ ਕਰਨ ਤੇ ਜੋਰ ਹੁਣੇ ਤੋਂ ਲੱਗਿਆ ਹੋਇਆ ਹੈ ਸਰਕਾਰ ਦੇ ਸਾਹ ਸੂਤਣ ਵਾਲੀਆਂ ਲਾਮਬੰਦੀਆਂ ਤਾਂ ਕਿ ਉਹ ਖਨੌਰੀ ਜਾਂ ਸ਼ੰਭੂ ਬਾਰਡਰ ਵਾਂਗੂ ਗੋਲੀਆਂ ਚਲਾਉਣ ਤੋਂ ਅਥਰੂ ਗਏ ਸੱਟਣ ਤੋਂ ਡਾਂਗਾ ਚਲਾਉਣ ਤੋਂ ਉਹਨੂੰ ਰੋਕਿਆ ਜਾ ਸਕੇ ਉਹ ਜਨਤਾ ਦੀ ਇਕਜੁੱਟ ਤਾਕਤ ਨੇ ਹੀ ਰੋਕਣਾ ਉਹਨੂੰ ਕੋਈ ਹੋਰ ਤਾਕਤ ਨੇ ਰਫਲਾਂ ਨਾਲ ਬੰਦੂਕਾਂ ਨਾਲ ਹੀ ਰੋਕੇ ਜਾ ਸਕਦੇ ਉਹ ਕਿਹੜਾ ਮਤਲਬ ਇੱਕ ਵਾਰ ਫਿਰ ਦਿੱਲੀ ਦੇ ਸੜਕਾਂ ਤੇ ਟਰੈਕਟਰ ਟਰਾਲੀ ਦਿਖਣਗੇ ਦੇਖੋ ਫਿਲਹਾਲ ਇੱਕ ਦਿਨ ਦੀ ਮਹਾਂ ਮਹਾਂ ਪੰਚਾਇਤ ਆ اچھا ਮੈਂ ਦੱਸ ਚੁੱਕਿਆ ਐਸ ਤੋਂ ਅਗਲਾ ਫੈਸਲਾ ਸੰਯੁਕਤ ਕਿਸਾਨ ਮੋਰਚਾ ਕੀ ਕਰਦਾ ਇਹ ਆਉਣ ਵਾਲਾ ਸਮਾਂ ਦੱਸੂਗਾ ਉਹਦੇ ਤੇ ਪੈਰਾ ਦੇਣਾ ਸਾਰੀਆਂ ਜਥੇਬੰਦੀਆਂ ਨੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੋਊਗਾ ਹਾਂਜੀ ਕੀ ਨਾਮ ਕੀ ਹੈ ਉਹਦਾ ਕੀ ਹੈ ਤੁਹਾਡੇ ਜਗਰੂਪ ਸਿੰਘ ਨਾ ਜੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਬਗਾ ਪ੍ਰਾਂਦਾ ਮੀਤ ਪ੍ਰਧਾਨ ਸਾਰਾ ਅੱਜ ਇੱਥੇ ਇਕੱਟ ਕੀਤਾ ਹੋਇਆ ਕੀ ਮਾਮਲਾ ਕੀ ਹੈ ਸਾਰਾ ਜਿਹੜਾ ਮਾਮਲਾ ਅੱਜ ਇੱਥੇ ਕੱਟ ਕੀਤਾ ਆ ਇੱਥੇ ਸਾਨੂੰ ਸਹਿਯੋਗਿਤ ਮੋਰਚੇ ਲੋ ਕਾਲ ਆਈ ਆ ਕਿ ਜਿਹੜਾ ਅਸੀਂ 14 ਮਾਰਚ ਨੂੰ ਅਸੀਂ ਦਿੱਲੀ ਜਾ ਰਹੇ ਆ ਵੀ 13 ਮਾਰਚ ਵਿੱਚ ਦੌਰਾਨ ਟ੍ਰੇਨਾਂ ਦਾ ਹੀ ਜਾਣਾ ਅਸੀਂ ਠੀਕ ਆ ਕਿ ਉੱਥੇ ਵੱਡੀ ਮਹਾਪੰਚਾਇਤ ਹੋ ਰਹੀ ਆ ਉਹਦੇ ਵਿੱਚ ਅਸੀਂ ਜੋ ਬਿਆਨ ਬਾਜੀ ਉੱਤੇ ਕਰਨੀਆਂ ਜੋ ਸਾਡੇ ਕਾਨੂੰਨ ਬੰਦੇ ਹੱਕ ਮੰਦੇ ਸਾਡੇ ਉਹ ਅਸੀਂ ਹੱਕ ਲੈ ਕੇ ਮੁੜਾਂਗੇ ਕਿ ਜੋ ਮੰਨ ਕੇ ਚਲਾ ਆਪਣੇ ਬਾਰਡਰ ਤੇ ਆਣ ਕੇ ਸਾਡੇ ਗੋਲੀ ਚਲਾਈ ਇੱਥੇ ਹਰਿਆਣਾ ਬਾਰਡਰ ਸਾਡੇ ਪੰਜਾਬ ਜਾਣ ਕੇ ਗੋਲੀ ਚਲਾਈ ਆ ਉਹ ਤੇ ਨਗਹਿਲੀ ਕਰਦੇ ਅਸੀਂ ਤੇ ਭਗਵੰਤ ਮਾਨ ਤੇ 1302 ਦਾ ਪਰਚਾ ਦਰਜ ਕੀਤਾ ਜਾਵੇ ਵੀ ਜੇ ਸਾਡੇ ਪੰਜਾਬ ਦੇ ਵਿੱਚ ਹੀ ਸਾਨੂੰ ਆਣ ਕੇ ਹਰਿਆਣਾ ਬਾਰਡਰ ਵਾਲੇ ਮਾਰ ਲਾ ਪਿਆ ਤੇ ਫਿਰ ਸਾਡੇ ਪੰਜਾਬ ਦਾ ਕੀ ਬਣੂਗਾ ਜੋ ਭਗਵੰਤ ਮਾਨ ਕਹਿੰਦਾ ਸੀਗਾ ਇਹ ਸੋਨੇ ਦੀ ਜਿਹੜੀ ਪੰਜਾਬ ਆ ਤੇ ਮੈਨੂੰ ਤੇ ਲੱਗਦਾ ਨਹੀਂ ਵੀ ਸੋਨੇ ਚੜੀ ਪੰਜਾਬ ਆ ਕਿ ਜਿਵੇਂ ਹੁਣ ਭਗਵੰਤ ਮਾਨ ਕੱਲ ਉੱਥੇ ਮੀਟਿੰਗ ਹੋਈ ਆ ਤੇ ਜਿਵੇਂ ਪਹਿਲਾਂ ਖੇਡਾ ਕਰਦਾ ਸੀ ਉਸੇ ਤਰ੍ਹਾਂ ਹੀ ਖੇਡਾ ਕਰੀ ਜਾਂਦਾ ਇਹ ਸੁਵਿਧਾਨ ਸਭਾ ਦੇ ਵਿੱਚ ਵੀ ਕੁਝ ਬੋਲਣ ਦਾ ਕੁਝ ਤਰੀਕਾ ਚਾਹੀਦਾ ਬੰਦੇ ਨੂੰ ਕਿਉਂਕਿ ਇਹ ਤਾਂ ਹੈ ਨਹੀਂਗਾ ਕਿ ਉੱਥੇ ਕੋਈ ਐਵੇਂ ਲੋਕ ਬੈਠੇ ਆ ਕਿ ਉਹ ਜਿਵੇਂ ਪਹਿਲਾਂ ਖੇਡਾ ਖੇਡਦਾ ਸੀ ਉੱਥੇ ਮੈਂ ਖੇਡਾ ਖੇਡਿਆ ਨਹੀਂ ਆ ਕਿ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਉਹ ਸਾਡੀਆਂ ਮੰਗਾਂ ਨੂੰ ਬਹਾਲ ਕਰਨ ਤੇ ਕੁਝ ਹੋਣੇ ਤੁਸੀਂ ਪ੍ਰਧਾਨ ਜੀ ਥੋੜਾ ਜਿਆਦਾ ਨੋਟ ਕਰੋ ਬਲੌਰ ਸਿੰਘ ਜੀ ਦਿਓ ਜਾਣਕਾਰੀ ਅੱਜ ਜਿਹੜਾ ਤੁਸੀਂ ਮੀਟਿੰਗ ਕਰ ਰਹੇ ਹੋ ਇਕੱਠ ਕਰ ਰਹੇ ਹੋ ਕੀ ਕਾਰਨ ਹੈ ਕਿਹੜੀਆਂ ਮੰਗਾਂ ਨੇ ਤੁਹਾਡੀਆਂ ਜੀ ਜਿਹੜਾ ਅੱਜ ਦਾ ਇਕੱਠ ਹੈਗਾ ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈਗੀ ਹੈ ਕਿ ਦਿੱਲੀ ਦੇ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦੀ ਮਹਾ ਪੰਚਾਇਤ ਸੰਗੀ ਹੈ 14 ਤਰੀਕ ਨੂੰ ਇੱਕ ਤਾਂ ਉਹਦੀ ਤਿਆਰੀ ਵਿੱਚ ਹੈ ਦੂਜਾ हरियाणा ਦੇ ਬਾਰਡਰਾਂ ਤੇ ਜੋ ਕੁਝ ਉੱਥੋਂ ਦੇ ਲੋਕਾਂ ਨਾਲ ਆਪਣੇ ਕਿਸਾਨਾਂ ਨਾਲ ਜੋ ਕੁਝ ਹੋ ਰਿਹਾ ਹੈਗਾ ਜਿਵੇਂ ਸਰਕਾਰ ਵੱਲੋਂ ਉੱਥੇ ਅਤਿਆਚਾਰ ਕੀਤੇ ਗਏ ਨੇ ਇੱਕ ਸਾਥੀ ਜਿਹੜਾ ਹੈਗਾ ਸ਼ੁਭਕਰਨ ਦੀ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਹੈਗਾ ਉਸ ਕਰਕੇ ਜਿਹੜਾ ਹੈਗਾ ਮੰਗਾ ਸਾਡੀਆਂ ਉਹ ਹੀ ਆ ਪ੍ਰਾਣੀਆਂ ਇੱਕ ਤਾਂ ਮੰਗ ਹੈਗੀ ਹੈ ਮੇਨ ਮੰਗ ਹੈਗੀ ਹੈ ਐਮਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਬਣਾਉਣਾ ਉਹ ਜਿਹੜੀ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਬਣਾਉਣਾ ਹੈਗਾ ਉਹ ਸਰਕਾਰ ਨੇ ਅੱਜ ਤੋਂ 2 ਸਾਲ ਪਹਿਲਾਂ ਤਕਰੀਬਨ ਲਖ 30 ਰੁਪਏ ਤੇ ਵੀ ਵਾਦਾ ਕੀਤਾ ਸੀ ਤੇ ਜਵਾਨੀ ਵੀ ਵਾਦਾ ਕੀਤਾ ਸੀ ਕਿ ਐਸੀ ਜਿਹੜਾ ਹੈਗਾ ਉਹ ਗਰੰਟੀ ਦਾ ਕਾਨੂੰਨ ਬਣਾਵਾਂਗੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਉਹ ਕਾਨੂੰਨ ਹਲੇ ਤੱਕ ਬਣਾਇਆ ਨਹੀਂ ਗਿਆ ਸਰਕਾਰ ਵੱਲੋਂ ਜਿਹੜਾ ਹੈਗਾ ਟਾਲ ਮਟੋਲ ਦੀ ਨੀਤੀ ਕੀਤੀ ਹੈ ਐਂ ਜਿਹੜਾ ਹੈਗਾ ਬਿਜਲੀ ਸੋਧ ਬਿਲ 2020 ਜਿਹੜਾ ਹੈਗਾ ਉਹਨਾਂ ਨੇ ਉਸ ਸਮੇਂ ਵਾਪਸ ਲੈਣ ਦਾ ਵਾਦਾ ਕੀਤਾ ਸੀਗਾ ਉਹ ਵੀ ਜਿਹੜਾ ਹੈਗਾ ਹਲੇ ਤੱਕ ਉਹ ਵਾਪਸ ਨਹੀਂ ਲਿਆ ਗਿਆ ਐਂ ਲਖੀਪੁਰ ਘਟਨਾ ਦੇ ਦੋਸ਼ੀਆਂ ਨੂੰ ਸਜ਼ਾਵਾ ਦੇਣ ਦੀ ਗੱਲ ਸੀ ਉਹ ਵੀ ਹਲੇ ਤੱਕ ਨਹੀਂ ਦਿੱਤੀਆਂ ਗਿਆ ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ਿਆਂ ਤੇ ਲੀਕ ਮਾਰਨ ਦੀ ਗੱਲ ਹੈਗੀ ਆ ਉਹ ਵੀ ਹਲੇ ਤੱਕ ਜਿਹੜਾ ਹੈਗਾ ਉਹ ਸਰਕਾਰ ਵੱਲੋਂ ਕੁਝ ਨਹੀਂ ਕੀਤਾ ਜਾ। ਇਸ ਕਰਕੇ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚੇ ਦੀ ical ਹੈਗੀ ਹੈ ਕਿ ਦਿੱਲੀ ਜਿਹੜਾ ਹੈਗਾ ਹਰ ਹਾਲਤ ਵਿੱਚ ਜਾਇਆ ਜਾਊਗਾ। ਚਾਹੇ ਤਰੀਕਾ ਕੋਈ ਵੀ ਪਣਾਉਣਾ ਪਵੇ ਹਰ ਹਾਲਤ ਜਾਣਾ ਹੈਗਾ ਤੇ ਉਹ ਜਿਹੜੀ ਮਹਾਪੰਚਾਇਤ ਨੂੰ ਸਫਲ ਕਰਨਾ ਹੈਗਾ। ਇਸੇ ਕਰਕੇ ਜਿਹੜੀ ਅੱਜ ਦੀ ਉਸ ਦੀ ਤਿਆਰੀ ਵਾਸਤੇ ਜਿਹੜੀ ਹੈਗੀ ਹੈ ਇਹ ਅੱਜ ਜਿਹੜਾ ਹੈਗਾ ਇੱਥੇ ਧਰਨਾ ਦਿੱਤਾ ਗਿਆ ਹੈਗਾ ਇਸ ਤੋਂ ਬਾਅਦ ਜਿਹੜਾ ਹੈਗਾ ਜਗENDER ਸਿੰਘ ਚੌਂਕ ਤੱਕ ਜਿਹੜਾ ਹੈਗਾ ਉਹ ਮਜ਼ਹਾਰਾ ਕੀਤਾ ਜਾਣਾ ਹੈ ਮਹਾਪੰਚਾਇਤ ਜਿਹੜੀ ਤੁਸੀਂ ਰੱਖੀ ਹੈ ਇਹ ਹੈ ਕਰਤਾਰਮਕੋਟ ਬਲਾਕ ਦੀ 71 ਜੀ ਉਹ ਨਾਖੋ ਜਿਹੜਾ ਤੁਹਾਡੇ ਵੱਲੋਂ ਅੱਜ ਧਰਨਾ ਦਿੱਤਾ ਗਿਆ ਕੀ ਕਾਰਨ ਜਿਹੜਾ ਰੋਸ ਮਾਰਚ ਰੱਖਿਆ ਕੀ ਕਾਰਨ ਹੈ ਜੀ ਇਹ ਰੋਸ ਮਾਰਚ ਸਾਡਾ ਉਹਨਾਂ ਮੰਗਾਂ ਤੇ ਜਿਹੜੀਆਂ ਮੰਗਾ ਸੀ ਉਦੋਂ ਕਾ ਨਾ ਕਾਨੂੰਨ ਰੱਦ ਕਰਾਇਆ ਤੇ ਜਿਹੜੀਆਂ ਮੰਗਾਂ ਮੰਨੀਆਂ ਸੀ ਸਰਕਾਰ ਨੇ ਉਹ ਸਰਕਾਰ 2 ਸਾਲ ਹੋ ਗਏ ਟਾਲਮਟੋਲ ਕਰ ਰਹੀ ਹੈ ਕਦੇ ਕਹਿੰਦੇ ਕਮੇਟੀ ਬਣਾਵਾਂਗੇ ਇਹਦੇ ਕੁਛ ਪਰ ਉਹ ਮੰਗਾਂ ਸਾਡੀਆਂ ਲਾਗੂ ਨਹੀਂ ਹੋ ਰਹੀਆਂ ਇਸ ਲਈ ਅਸੀਂ ਇਹ ਜਿਹੜਾ ਰੋਸ ਮਾਰਚ ਰੱਖਿਆ ਹੈ ਤਾਂ ਕਿ ਜਿਹੜਾ ਅਸੀਂ ਲੋਕਾਂ ਨੂੰ ਜਾਗਰਤ ਕਰ ਸਕੀਏ ਕਿ ਹੁਣ ਅਸੀਂ ਦੁਬਾਰਾ ਫੇਰ ਦਿੱਲੀ ਨੂੰ 14 ਮਾਰਚ ਨੂੰ ਫੇਰ ਦਿੱਲੀ ਨੂੰ ਜਾਵਾਂਗੇ ਇਸ ਲਈ ਉਹ ਰੋਸ ਮਾਰਚ ਹੈ ਸਾਡਾ ਸਾਡਾ ਰੋਸ ਹੈ ਵੱਡਾ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਕਿਉਂ ਨਹੀਂ ਲਾਗੂ ਹੋ ਰਹੀਆਂ ਸਰਕਾਰਾਂ ਬਦਲਦੀਆਂ ਨੇ ਫੇਰ ਨਵੀਂ ਸਰਕਾਰ ਆਉਗੀ ਵੋਟਾਂ ਦਾ ਦੌਰ ਹੈ ਸਾਨੂੰ ਵੀ ਪਤਾ ਵੀ ਲੋਹਾ ਗਰਮਾ ਹੁਣ ਸੱਟ ਮਾਰਨ ਦੀ ਲੋੜ ਹੈ ਸਾਨੂੰ ਤੇ ਇਸ ਲਈ ਅਸੀਂ ਇਹ ਜਿਹੜੀਆਂ ਮੰਗਾਂ ਨੇ ਆਪਦੀਆਂ ਦੁਆਰੇ ਮਨਾਉਣ ਦੇ ਲਈ ਇਹ ਰੋਸ ਮਾਰਚ ਰੱਖੇ ਨੇ ਤੇ ਜਿਹੜੇ ਉਹ ਕਿਸਾਨ ਜਿਹੜੇ ਦਿੱਲੀ ਨੂੰ ਜਾ ਰਹੇ ਸੀ ਉਹਨਾਂ ਤੇ ਜਿਹੜੀ ਗੋਲੀ ਭਰਾਈ ਐ ਬਿਛਾੜਾਂ ਮਾਰੀਆਂ ਨੇ ਉਹਨਾਂ ਦੇ ਪ੍ਰਤੀ ਵੀ ਸਾਨੂੰ ਬਹੁਤ ਵੱਡਾ ਰੋਸ ਐ ਵੀ ਜਿਹੜੀਆਂ ਸਰਕਾਰਾਂ ਨੇ ਅਸੀਂ ਉਹਦੀ ਮੰਗਾਂ ਮਨਾਉਣ ਦੇ ਲਈ ਦਿੱਲੀ ਸਾਡੀ ਰਾਜਸਤਾਨੀ ਐ ਅਸੀਂ ਜਾ ਸਕਦੇ ਆ ਸਾਡਾ ਹੱਕ ਐ ਪਰ ਇਹ ਸਰਕਾਰਾਂ ਨੇ ਕੰਧਾਂ ਕਰਤੀਆਂ ਐਡੇ-ਡੇ ਕਿਲ ਘਟਦੇ ਕੀ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੈਗੇ ਕੀ ਅਸੀਂ ਕਿਸੇ ਬਾਹਰਲੇ ਦੇਸ਼ ਤੋਂ ਆਏ ਹਾਂ ਜਾਂ ਅਸੀਂ ਪਾਕਿਸਤਾਨ ਤੋਂ ਆਏ ਆ ਅਸੀਂ ਇਸ ਦੇਸ਼ ਦੇ ਵਾਸੀ ਆ ਅਸੀਂ ਆਪਣੀਆਂ ਹੱਕ ਹੱਕੀ ਮੰਗਾ ਮਨਾਉਣ ਦੇ ਲਈ ਦਿੱਲੀ ਜਾ ਸਕਦੇ ਆ ਪਰ ਇਹ ਸਰਕਾਰਾਂ ਨੇ ਕੰੰਗਾ ਕਰਕੇ ਜਿਹੜਾ ਸਾਡਾ ਹੱਕ ਹੈ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਉਹਨਾਂ ਵਿਰੋਧ ਕਰਦੇ ਆ ਕਿ ਖੱਟੜ ਸਰਕਾਰ ਦਾ ਜਿਹਨੇ ਸਾਡਾ ਇੱਕ ਸੁਭ ਕਰਨ ਜਿਹੜਾ ਮੁੰਡਾ ਨੌਜਵਾਨ 21 ਸਾਲ ਦਾ ਨੌਜਵਾਨ ਦੋ ਭੈਣਾਂ ਦਾ ਭਾਈ ਉਹਨੂੰ ਮਾਰ ਕੇ ਸ਼ਹੀਦ ਕੀਤਾ ਅਸੀਂ ਉਹਦਾ ਵੀ ਰੋਸ ਮਾਰਚ ਕਰਦੇ ਆ ਬਹੁਤ ਵੱਡਾ ਸਾਨੂੰ ਇਹ ਰੋਸ ਆ ਉਹਦੇ ਤਾਂ ਹੀ ਵੀ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਸਾਡੇ ਜਵਾਨਾਂ ਤੇ ਕਿਸਾਨਾਂ ਨੂੰ ਆਮੋ ਸਾਹਮਣੇ ਕਰਕੇ ਇਹ ਬਹੁਤ ਵੱਡਾ ਰੋਲ ਨਿਭਾ ਰਹੀਆਂ ਨੇ ਸਰਕਾਰਾਂ ਇਸ ਲਈ ਸਾਨੂੰ ਬਹੁਤ ਵੱਡਾ ਰੋਸ ਹੈ ਅਸੀਂ ਹੁਣ 14 ਮਾਰਚ ਨੂੰ ਸਾਡੇ ਜਿਹੜੇ ਜਥੇਬੰਦੀਆਂ ਨੇ ਇੱਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਸੱਦਾ ਹੈ ਕਿ 14 ਮਾਰਚ ਨੂੰ ਦਿੱਲੀ ਦੇ ਆਰਾਮਨੀਲਾ ਗਰਾਊਂਡ ਦੇ ਵਿੱਚ ਉੱਥੇ ਜਿਵੇਂ ਇਹ ਕਹਿੰਦੇ ਨੇ ਕਿ ਟਰੈਕਟਰਾਂ ਰਾਹੀਂ ਨਾ ਆਉਣ ਅਸੀਂ ਉਹ ਟਰੈਕਟਰ ਵੀ ਬੰਦ ਕਰਤੇ ਅਸੀਂ ਗੱਡੀਆਂ ਰਾਹੀਂ ਟਰੇਨਾਂ ਰਾਹੀਂ ਬੱਸਾਂ ਰਾਹੀਂ ਦਿੱਲੀ ਪਹੁੰਚਾਂਗੇ ਫਿਰ ਦੇਖਾਂਗੇ ਸਰਕਾਰਾਂ ਸਾਨੂੰ ਰੋਕਦੀਆਂ ਨਹੀਂ ਜਾਂ ਕੀ ਕਰਦੀਆਂ ਨੇ ਇਹਦਾ ਜਵਾਬ ਉਹ ਸਾਡੀਆਂ ਜਿਹੜੀਆਂ ਕਿਸਾਨ ਸੰਯੁਕਤ ਮੋਰਚਾ ਦਊਗਾ ਤੇ ਅਸੀਂ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਲਾਹ ਮੰਦ ਕਰਕੇ ਦਿੱਨੀਵਾਰ ਕੂਚ ਕਰਾਂਗੇ